ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਨਵੇਂ ਟੌਪਿਕ ਤੇ ਵੀਡੀਓ ਬਣਾਉਣ ਲੱਗੇ ਸੀਗੇ ਤੇ ਅੱਜ ਵਾਲਾ ਟੌਪਿਕ ਆਪਣਾ ਥੋੜ੍ਹਾ ਜਿਹਾ ਵੱਖਰਾ ਵਾ ਜਾਣੀ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਕਿਵੇਂ ਆ ਜਿਹੜਾ ਗੁੱਸਾ ਵਾ ਇਹ ਜ਼ਿੰਦਗੀਆਂ ਤਬਾਹ ਕਰ ਦਿੰਦਾ ਵਾ ਤੇ ਜਿਹੜੇ ਆਪਣੇ ਰਿਸ਼ਤੇ ਆ, ਚਾਹੇ ਜਿੰਨਾ ਮਰਜ਼ੀ ਨਜ਼ਦੀਕ ਤੋਂ ਨਜ਼ਦੀਕ ਰਿਸ਼ਤਾ ਹੋਵੇ ਬਈ, ਉਹ ਵੀ ਖਤਮ ਕਰ ਦਿੰਦਾ ਵਾ। ਤੇ ਇਹਦੇ ਆਧਾਰ 'ਤੇ ਅੱਜ ਵਾਲੀ ਵੀਡੀਓ 'ਚ ਮੈਂ ਗੱਲ ਕਰਨ ਲੱਗਿਆ ਵਾਂ ਜਿਹੜੀ ਕੱਲ੍ਹ ਘਟਨਾ ਵਾਪਰੀ ਆ ਚੰਡੀਗੜ੍ਹ ਕੋਰਟ ਦੇ ਵਿੱਚ, ਤੇ ਉਹਦੇ ਵਿੱਚ ਪੰਜਾਬ ਪੁਲਿਸ ਦਾ ਰਿਟਾਇਰ ਏ ਆਈ ਜੀ ਵੱਲੋਂ ਚੰਡੀਗੜ੍ਹ ਦੀ ਕੋਰਟ ਦੇ ਵਿੱਚ ਹੀ ਆਪਦੇ ਜਵਾਈ ਦਾ ਗੋਲੀਆਂ ਮਾਰ ਕੇ ਕਤਲ ਕਰਤਾ ਤੇ ਜਿਹਨਾਂ ਉਹਦਾ ਰੌਲਾ ਚੱਲਦਾ ਸੀਗਾ। ਤੇ ਇਹ ਘਟਨਾ ਹੈ ਕਿਵੇਂ ਆ ਬਈ ਜਿਹੜਾ ਮਲਵਿੰਦਰ ਸਿੰਘ ਸਿੱਧੂ ਹੁੰਦਾ ਵਾ, ਇਹ ਪੰਜਾਬ ਪੁਲਿਸ ਤੋਂ ਜਿਵੇਂ ਰਿਟਾਇਰ ਏ ਆਈ ਜੀ ਹੁੰਦਾ ਵਾ ਤੇ ਇਹਦੀ ਅਠਵੰਜਾ ਕੁ ਸਾਲ ਉਮਰ ਹੁੰਦੀ ਆ ਤੇ ਇਸ ਸਾਲ ਹੀ ਮਾਰਚ ਦੇ ਮਹੀਨੇ ਦੇ ਵਿੱਚ ਇਹ ਰਿਟਾਇਰ ਹੋਇਆ ਹੁੰਦਾ ਵਾ। ਤੇ ਇਹਦੀ ਇੱਕ ਕੁੜੀ ਹੁੰਦੀ ਆ ਤੇ ਉਹ ਜਿਹੜੀ ਵਿਆਹੀ ਹੁੰਦੀ ਆ ਹਰਪ੍ਰੀਤ ਸਿੰਘ ਨਾਲ ਵਿਆਹੀ ਹੁੰਦੀ ਆ। ਤੇ ਉਹ ਜਾਣੀ ਕੀ ਹੁੰਦਾ ਵਾ, ਆਈ ਸੀ ਏ ਐਸ ਆਫੀਸਰ ਹੁੰਦਾ ਵਾ Ministry of Farmers and Welfare Society ਦੇ ਵਿੱਚ, ਦਿੱਲੀ ਦੇ ਵਿੱਚ। ਤੇ ਉਹਦੀ ਸੈਂਤੀ ਕੁ ਸਾਲ ਉਮਰ ਹੁੰਦੀ ਆ ਤੇ ਇਹਦੀ ਕੁੜੀ ਆ ਉਹਨੂੰ ਵਿਆਹੀ ਹੁੰਦੀ ਆ ਤੇ ਉਹਦੇ ਨਾਲ ਇਹਦਾ ਰੌਲਾ ਚੱਲਦਾ ਹੁੰਦਾ ਵਾ ਉਹ, ਕਿਉਂਕਿ ਹਰਪ੍ਰੀਤ ਸਿੰਘ ਨੇ ਡਿਵੋਰਸ ਆ ਜਿਹੜਾ ਉਹ ਫਾਈਲ ਕੀਤਾ ਹੁੰਦਾ ਵਾ ਕੋਰਟ ਦੇ ਵਿੱਚ। ਤਾਂ ਉਸ ਰਿਲੇਟਡ ਹੀ ਅੱਜ ਆ ਜਿਹੜੀ ਚੌਥੀ ਪੇਸ਼ੀ ਸੀਗੀ ਕੋਰਟ ਦੇ ਵਿੱਚ, ਵੀ ਅੱਜ ਵਾਲੀ ਪੇਸ਼ੀ 'ਚ ਜਿਵੇਂ ਬਸ ਜੱਜ ਨੇ ਆ ਜਿਹੜਾ ਉਹ ਫੈਸਲਾ ਹੀ ਕਰ ਦੇਣਾ ਸੀਗਾ ਡਿਵੋਰਸ ਦਾ। ਤਾਂ ਉਹ ਪੇਸ਼ੀ ਦੇ ਦੌਰਾਨ ਹੀ ਜਿਹੜਾ ਮਲਵਿੰਦਰ ਸਿੰਘ ਸਿੱਧੂ ਹੁੰਦਾ ਵਾ, ਉਹ ਜਿਹੜੀ ਇਹਦੀ ਆਪਦੀ ਲਾਇਸੈਂਸੀ ਬੱਤੀ ਬੋਰ ਦੀ ਪਿਸਟਲ ਹੁੰਦੀ ਆ, ਉਹ ਨਾਲ ਚਾਰ ਗੋਲੀਆਂ ਫਾਇਰ ਕਰਦਾ ਵਾ। ਉਹ 'ਚੋਂ ਜਿਹੜੀਆਂ ਦੋ ਗੋਲੀਆਂ ਵਾ ਉਹ ਹਰਪ੍ਰੀਤ ਦੇ ਲੱਗਦੀਆਂ ਵਾ, ਇੱਕ ਛਾਤੀ 'ਤੇ ਲੱਗਦੀ ਆ ਤੇ ਇੱਕ ਗਰਦਨ 'ਤੇ ਲੱਗਦੀ ਆ ਤੇ ਉਹ ਜਾਣੀ ਉੱਥੇ ਡਿੱਗ ਪੈਂਦਾ ਵਾ। ਤੇ ਜਦੋਂ ਉਹਨੂੰ ਪੀ ਜੀ ਆਈ ਲੈ ਕੇ ਜਾਂਦੇ ਆ ਤੇ ਉੱਥੇ ਉਹਨੂੰ ਪ੍ਰਨਾਊਂਸ ਡੈੱਡ ਡਿਕਲੇਅਰ ਕਰ ਦਿੰਦੇ ਆ। ਤੇ ਬਾਅਦ 'ਚੋਂ ਜਿਹੜਾ ਹਰਪ੍ਰੀਤ ਸਿੰਘ ਮਲਵਿੰਦਰ ਸਿੰਘ ਸੀਗਾ ਤੇ ਇਹਨੂੰ ਜਿਹੜੇ ਉੱਥੇ ਵਕੀਲ ਹੁੰਦੇ ਆ ਜਿਵੇਂ ਉਹ ਕੰਮ ਕੋਰਟ ਦੇ ਕਮਰਿਆਂ 'ਚ ਬੰਦ ਕਰ ਦਿੰਦੇ ਆ ਤੇ ਬਾਹਰੋਂ ਕੁੰਡਾ ਲਾ ਦਿੰਦੇ ਆ। ਤੇ ਹੁਣ ਜਿਵੇਂ ਪੁਲਿਸ ਨੇ ਇਹ ਵੀ ਫੜ ਲਿਆ ਤੇ ਇਹਦੇ 'ਤੇ ਜਿਹੜੀ ਧਾਰਾ ਲੱਗੀ ਆ ਇੱਕ ਸੌ ਤਿੰਨ ਇੱਕ ਧਾਰਾ ਲੱਗੀ ਆ, ਤੇ ਇਹ ਧਾਰਾ ਜਿਵੇਂ ਕਹਿ ਸਕਦੇ ਆ ਬਹੁਤ ਹੀ ਸਖਤ ਧਾਰਾ ਵਾ। ਇਹਦੇ 'ਚ ਜਿਹੜੀ ਸਜ਼ਾ ਹੁੰਦੀ ਆ ਤੇ ਉਹ ਆਪਾਂ ਨੂੰ ਜਾਂ ਤਾਂ ਮੌਤ ਦੀ ਸਜ਼ਾ ਹੋ ਸਕਦੀ ਆ ਤੇ ਜਾਂ ਉਮਰ ਕੈਦ ਦੀ ਸਜ਼ਾ ਹੋ ਸਕਦੀ ਆ ਤੇ ਨਾਲ ਪਲੱਸ ਫਾਈਨ ਵੀ ਹੁੰਦਾ ਵਾ। ਤੇ ਅਸਲ 'ਚ ਇਹ ਕਹਾਣੀ ਕਿਵੇਂ ਸੀਗੀ ਜਿਹੜਾ ਹਰਪ੍ਰੀਤ ਸਿੰਘ ਹੁੰਦਾ ਵਾ, ਜਿਹਦੀ ਉਮਰ ਸੈਂਤੀ ਕੁ ਸਾਲ ਆ, ਤੇ ਇਹ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਸੀਗਾ ਇਹ ਅਫਸਰ ਹੁੰਦਾ ਵਾ, ਤੇ ਦੋ ਹਜ਼ਾਰ ਵੀਹ ਦੇ ਵਿੱਚ ਆ ਇਹਦੀ ਇਹਦਾ ਵਿਆਹ ਹੁੰਦਾ ਵਾ ਮਲਵਿੰਦਰ ਸਿੰਘ ਦੀ ਕੁੜੀ ਨਾਲ। ਉਹ ਉਹਦੀ ਬੀ ਡੀ ਐਸ ਦੀ ਪੜ੍ਹਾਈ ਕੀਤੀ ਹੁੰਦੀ ਆ ਤੇ ਉਹਦਾ ਨਾਂ ਹੁੰਦਾ ਵਾ ਡਾਕਟਰ ਅਮਿਤੋਜ ਕੌਰ। ਤੇ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਵਿਆਹ ਹੁੰਦਾ ਵਾ, ਉਹ ਤੋਂ ਦੋ ਕੁ ਮਹੀਨਿਆਂ ਬਾਅਦ ਹੀ ਇਹਨਾਂ ਦਾ ਜਿਹੜਾ ਰੌਲਾ ਉਹ ਸ਼ੁਰੂ ਹੋ ਜਾਂਦਾ ਵਾ। ਤੇ ਲੈ ਵੀ ਆਪਸ 'ਚ ਕਹਿ ਸਕਦੇ ਹਾਂ ਬਈ ਨਹੀਂ ਬਣੀ ਹੋਊਗੀ, ਤਾਂ ਉਦੋਂ ਉਦੋਂ ਆ ਜੇ ਵੀ ਇਹਨਾਂ ਦਾ ਜਿਹੜਾ ਕੁੜੀ ਦਾ ਰੀਜ਼ਨ ਹੁੰਦਾ ਵਾ, ਉਹ ਕਹਿੰਦੀ ਆ ਵੀ ਜਿਹੜਾ ਹਰਪ੍ਰੀਤ ਸਿੰਘ ਹੁੰਦਾ ਵਾ ਵੀ ਇਹਦਾ ਪਹਿਲੋਂ ਆ ਜਿਹੜਾ ਵਿਆਹ ਹੋਇਆ ਹੋਇਆ ਸੀਗਾ, ਵੀ ਇਹਨੇ ਮੈਨੂੰ ਦੱਸਿਆ ਨਹੀਂ ਹੈਗਾ। ਤਾਂ ਉਸ ਰਿਲੇਟਡ ਜਾਣੀ ਇਹਨਾਂ ਦੀ ਦੋ ਕੁ ਮਹੀਨਿਆਂ ਬਾਅਦ ਹੀ ਆ ਆਪਸ ਦੇ ਵਿੱਚ ਅਣਬਣ ਹੋ ਜਾਂਦੀ ਆ ਤੇ ਲੜਾਈ ਸ਼ੁਰੂ ਹੋ ਜਾਂਦੀ ਆ। ਤੇ ਜਿਹੜਾ ਮਲਵਿੰਦਰ ਸਿੰਘ ਹੁੰਦਾ ਵਾ, ਇਹ ਜਿਵੇਂ ਪੁਲਿਸ 'ਚ ਸੀਗਾ ਤੇ ਇਹਨੂੰ ਸਾਰੇ ਕਾਨੂੰਨਾਂ ਦਾ ਪਤਾ ਸੀਗਾ, ਤੇ ਫਿਰ ਇਹ ਜਿਵੇਂ ਉਹ 'ਤੇ ਕੇਸ ਦਰਜ ਕਰਾ ਦਿੰਦਾ ਵਾ ਹਰਪ੍ਰੀਤ ਸਿੰਘ 'ਤੇ ਵੀ ਡੋਮੈਸਟਿਕ ਵਾਇਲੈਂਸ ਦਾ। ਤੇ ਉਹਦੇ ਉਹ ਕੇਸ ਦੇ ਰਿਲੇਟਡ ਉਹ ਜਿਵੇਂ ਜੇਲ੍ਹ 'ਚ ਵੀ ਰਹਿ ਕੇ ਆਉਂਦਾ ਵਾ ਹਰਪ੍ਰੀਤ ਸਿੰਘ, ਜਿਵੇਂ ਛੇ ਕੁ ਮਹੀਨੇ ਆ ਜੇਲ੍ਹ 'ਚ ਵੀ ਰਹਿ ਕੇ ਆਉਂਦਾ ਵਾ। ਤੇ ਫੇਰ ਆ ਜਿਵੇਂ ਜਿਹੜਾ ਇਹ ਮਲਵਿੰਦਰ ਸਿੰਘ ਹੁੰਦਾ ਵਾ, ਇਹ ਪੁਲਿਸ 'ਚ ਹੁੰਦਾ ਵਾ ਤੇ ਇਹਦਾ ਵੀ ਕੋਈ ਨੌਕਰੀ ਦੇ ਦੌਰਾਨ ਵਿਵਹਾਰ ਆ ਜਿਹੜਾ ਇੰਨਾ ਚੰਗਾ ਨਹੀਂ ਹੁੰਦਾ, ਤੇ ਇੱਕ ਦੋ ਇਹ 'ਤੇ ਜਿਵੇਂ ਕੇਸ ਹੁੰਦੇ ਆ, ਐਕਸਟੋਰਸ਼ਨ ਦੇ ਕੇਸ ਹੁੰਦੇ ਆ, ਤੇ ਜਾਂ ਇਹ ਡੀ ਐਸ ਪੀ ਨਾਲ ਝਗੜਾ ਕਰਨ ਦੇ ਵੀ ਉਹਨੂੰ ਗਲਤ ਮਲਤ ਬੋਲਣ ਦਾ ਬੋਲ ਦਿੰਦਾ ਵਾ, ਤੇ ਉਹਦੇ ਰਿਲੇਟਡ ਆ ਜਿਹੜਾ ਇਹ 'ਤੇ ਕੇਸ ਦਰਜ ਹੋ ਜਾਂਦਾ ਵਾ। ਤੇ ਉਸ ਰਿਲੇਟਡ ਜਿਵੇਂ ਇਸ ਸਾਲ ਜਨਵਰੀ ਦੇ ਵਿੱਚ ਇਹ ਇਹ ਜੇਲ੍ਹ ਹੋ ਜਾਂਦੀ ਹੈ, ਇਹਨੂੰ ਜੇਲ੍ਹ 'ਚ ਚਲਿਆ ਜਾਂਦਾ ਵਾ। ਤੇ ਉਸ ਦੌਰਾਨ ਹੀ ਇਹ ਸ਼ਾਇਦ ਅਪ੍ਰੈਲ ਦੇ ਵਿੱਚ ਇਸ ਇਸ ਸਾਲ ਦੇ ਅਪ੍ਰੈਲ ਦੇ ਵਿੱਚ ਜਿਵੇਂ ਜੇਲ੍ਹ 'ਚੋਂ ਰਿਹਾਅ ਹੋ ਜਾਂਦਾ ਵਾ, ਇਹਨੂੰ ਬੇਲ ਮਿਲ ਜਾਂਦੀ ਆ। ਤੇ ਇਸ ਸਾਲ ਹੀ ਜਿਵੇਂ ਮਾਰਚ ਦੇ ਵਿੱਚ ਆ ਇਹ ਆਪਦੇ ਏ ਆਈ ਜੀ ਦੇ ਅਹੁਦੇ ਤੋਂ ਰਿਟਾਇਰ ਵੀ ਹੋ ਜਾਂਦਾ ਵਾ। ਤੇ ਫਿਰ ਜਿਵੇਂ ਉੱਧਰ ਇਹਨਾਂ ਨੇ ਆਪ ਦੋਨੇ ਪਾਰਟੀਆਂ ਨੇ ਆਪਸ ਦੇ ਵਿੱਚ ਇਹੀ ਸਮਝੌਤਾ ਹੋਇਆ ਸੀਗਾ ਵੀ ਵੀ ਹੁਣ ਆਪਾਂ ਵੀ ਜਿਹੜਾ ਵਾ ਆਪਸ ਦੇ ਵਿੱਚ ਚੱਲਦਾ ਵਾ ਆਪਣਾ ਆਹ ਘਰੇਲੂ ਕਲੇਸ਼ ਚੱਲਦਾ ਵਾ, ਵੀ ਇਹਨੂੰ ਆਪਾਂ ਨਿਬੇੜ ਲਈਏ, ਤੇ ਇਹ ਕਿ ਅਦਾਲਤ ਦੇ ਵਿੱਚ ਡਿਵੋਰਸ ਦਾ ਕੇਸ ਆ ਜਿਹੜਾ ਉਹ ਫਾਈਲ ਕਰ ਦਿੰਦੇ ਆ। ਤੇ ਜਿਵੇਂ ਡਿਵੋਰਸ ਦਾ ਕੇਸ ਵੀ ਜਦੋਂ ਆਪਾਂ ਫਾਈਲ ਕਰਦੇ ਹਾਂ ਅਦਾਲਤ ਦੇ ਵਿੱਚ, ਵੀ ਉਹਦਾ ਜਿਹੜਾ ਜੱਜ ਆ ਉਹ ਇੱਕਦਮ ਨਹੀਂ ਉਹਦਾ ਫੈਸਲਾ ਦਿੰਦਾ, ਜਿਵੇਂ ਤਿੰਨ ਚਾਰ ਆ ਤਰੀਕਾਂ ਹੁੰਦੀਆਂ ਵਾ, ਤੇ ਉਦੋਂ ਉਹ ਤਰੀਕਾਂ ਤੋਂ ਪਹਿਲਾਂ ਹੀ ਜਿਵੇਂ ਇਹ ਹਰਪ੍ਰੀਤ ਨੂੰ ਇਹਨੇ ਕਿਹਾ ਸੀਗਾ ਫੋਨ ਕਰਕੇ ਵੀ ਤੂੰ ਆਪਦੇ ਰਿਸ਼ਤੇਦਾਰ ਲਿਆ ਕੇ ਵੀ ਆਪਾਂ ਇੱਕ ਕਿਸੇ ਗੁਰਦੁਆਰੇ ਆਪਾਂ ਮੀਟਿੰਗ ਕਰ ਲੈਂਦੇ ਹਾਂ, ਵੀ ਉੱਥੇ ਆਪਾਂ ਆਪਣਾ ਰਾਜ਼ੀਨਾਮਾ ਕਰ ਲੈਂਦੇ ਹਾਂ।
ਵੀ ਉਹ ਕਹਿ ਸਕਦੇ ਆ ਜਾਂ ਤਾਂ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਆ ਉਹ ਸਮਝੇ ਹੋਏ ਹੋਣਗੇ ਵੀ ਉਹ ਮੰਨੇ ਨਹੀਂ ਹੈਗੇ ਤੇ ਉਹ ਮੀਟਿੰਗ ਹੋ ਨਹੀਂ ਪਾਈ ਇਹਨਾਂ ਦੀ। ਵੀ ਜੇ ਕਿਤੇ ਆਪਾਂ ਕਹਿ ਸਕਦੇ ਹਾਂ ਜੇ ਕਿਤੇ ਉਹ ਮੀਟਿੰਗ ਹੋ ਜਾਂਦੀ ਤਾਂ ਜਿਵੇਂ ਗੁਰਦੁਆਰੇ 'ਚ ਵੀ ਗੋਲੀ ਚੱਲ ਸਕਦੀ ਸੀਗੀ। ਤੇ ਫਿਰ ਜਿਵੇਂ ਹੁਣ ਆਹ ਕੋਰਟ ਦੇ ਵਿੱਚ ਚੱਲਦਾ ਸੀਗਾ ਤੇ ਇਹ ਜਿਵੇਂ ਮਲਵਿੰਦਰ ਸਿੰਘ ਸੀਗਾ, ਇਹ ਬੜਾ ਜਿਵੇਂ ਸ਼ਾਤਰ ਦਿਮਾਗ ਦਾ ਸੀਗਾ ਤੇ ਇਹਨੇ ਫੋਨ 'ਤੇ ਜਾਣੀ ਬੜੀਆਂ ਮਿੱਠੀਆਂ ਮਾਰ ਕੇ ਹਰਪ੍ਰੀਤ ਨਾਲ ਵੀ ਉਹਨੂੰ ਕਹਿ ਸਕਦੇ ਹਾਂ ਭਰੋਸੇ ਦੇ ਵਿੱਚ ਹੀ ਲੈ ਲਿਆ। ਤੇ ਅਖੀਰਲੀ ਤਰੀਕ ਤੋਂ ਪਹਿਲਾਂ ਵੀ ਜਿਵੇਂ ਮਿੱਠੀਆਂ ਮਾਰੀਆਂ ਉਹਨਾਂ 'ਤੇ ਉਹਨੂੰ ਭਰੋਸੇ ਦੇ ਵਿੱਚ ਲੈ ਲਿਆ। ਤੇ ਜਦੋਂ ਅਖੀਰਲੀ ਜਿਹੜੀ ਇੱਕ ਇਹਦੀ ਗੱਲ ਹੋਰ ਆ, ਜਿਹੜੀ ਮਲਵਿੰਦਰ ਸਿੰਘ ਦੀ ਕੁੜੀ ਸੀਗੀ ਜਿਹਨਾਂ ਹਰਪ੍ਰੀਤ ਸਿੰਘ ਦਾ ਰੌਲਾ ਚੱਲਦਾ ਸੀਗਾ, ਉਹ ਇਹਨੇ ਕੈਨੇਡਾ ਭੇਜਤੀ ਸੀਗੀ ਤੇ ਕੁੜੀ ਵੱਲੋਂ ਜਾਣੀ ਇਹ ਪੇਸ਼ ਹੁੰਦਾ ਸੀਗਾ ਕੋਰਟ ਦੇ ਵਿੱਚ ਤੇ ਉੱਧਰੋਂ ਹਰਪ੍ਰੀਤ ਸਿੰਘ ਕੋਰਟ ਦੇ ਵਿੱਚ ਪੇਸ਼ ਹੁੰਦਾ ਸੀਗਾ। ਤੇ ਜਿਵੇਂ ਜਿਹੜੀ ਆਹ ਜਦੋਂ ਚੌਥੀ ਤਰੀਕ ਸੀਗੀ ਉਦੋਂ ਕਹਿ ਸਕਦੇ ਹਾਂ ਜਾਂ ਇਹਨੇ ਨਾਟਕ ਜਿਹਾ ਕੀਤਾ, ਜਿਵੇਂ ਵੀ ਕਹਿ ਸਕਦੇ ਹਾਂ ਜਿਵੇਂ ਆ ਆਪਦੇ ਜਾਣੀ ਆਏਂ ਨਾਟਕ ਜਿਹਾ ਸ਼ੋਅ ਕੀਤਾ ਵੀ ਮੈਂ ਮੇਰਾ ਦਿਮਾਗੀ ਸੰਤੁਲਨ ਆ ਜਿਹੜਾ ਠੀਕ ਨਹੀਂ ਹੈਗਾ ਤੇ ਖੜ੍ਹ ਵੀ ਹੁੰਦਾ ਨਹੀਂ ਹੈਗਾ ਮੇਥੋਂ, ਤੇ ਐਂ ਅੱਖਾਂ ਜਿਹੀਆਂ ਮੀਚਦਾ ਸੀਗਾ। ਤੇ ਐਂ ਜਦੋਂ ਸਾਰਾ ਫੈਸਲਾ ਹੋ ਗਿਆ ਤੇ ਜਦੋਂ ਸਾਰਾ ਕੁਝ ਜੱਜ ਨੇ ਫੈਸਲਾ ਸੁਣਾਤਾ ਤੇ ਉਹ ਤੋਂ ਬਾਅਦ 'ਚੋਂ ਇਹ ਜਿਵੇਂ ਡਿੱਗਣ ਜੇ ਲੱਗ ਗਿਆ ਜਿਵੇਂ ਕਿ ਤੇ ਜੱਜ ਤੋਂ ਇਹਨੇ ਪਰਮਿਸ਼ਨ ਲੈ ਕੇ ਵੀ ਕਹਿੰਦਾ ਮੈਂ ਵਾਸ਼ਰੂਮ ਜਾਣਾ ਵਾ। ਤੇ ਵਾਸ਼ਰੂਮ ਜਦੋਂ ਜਾਣ ਲੱਗਿਆ ਵੀ ਹਰਪ੍ਰੀਤ ਨੂੰ ਇਹ ਕਹਿੰਦਾ ਵੀ ਮੇਰੀ ਮੇਰੀ ਆ ਜਿਹੜੀ ਉਹ ਮਦਦ ਕਰ ਦੇ। ਤੇ ਜਦੋਂ ਆਏ ਇਸ ਬਹਾਨੇ ਦੋਨੇ ਬਾਹਰ ਚਲੇ ਗਏ ਤਾਂ ਉੱਥੇ ਜਿਵੇਂ ਇਹਨੇ ਫਿਰ ਹਰਪ੍ਰੀਤ ਸਿੰਘ 'ਤੇ ਫਾਇਰਿੰਗ ਕਰਤੀ ਤੇ ਬੱਤੀ ਬੋਰ ਦੇ ਪਿਸਤੌਲ 'ਚੋਂ ਤੇ ਚਾਰ ਗੋਲੀਆਂ ਜਿਹੜੀਆਂ ਉਹ ਫਾਇਰਿੰਗ ਕੀਤੀਆਂ ਸੀਗੀਆਂ, ਉਹ 'ਚੋਂ ਦੋ ਗੋਲੀਆਂ ਜਿਹੜੀਆਂ ਉਹ ਲੱਗੀਆਂ ਉਹਦੇ ਤੇ ਬਾਕੀ ਤਿੰਨ ਰਾਊਂਡ ਆ ਜਿਹੜੇ ਪਿਸਤੌਲ ਦੇ ਵਿੱਚ ਉਹ ਹਲੇ ਵੀ ਸੀਗੇ। ਵੀ ਹੁਣ ਇੱਕ ਇਹ ਸਵਾਲ ਪੈਦਾ ਹੁੰਦਾ ਵਾ ਵੀ ਕੋਰਟ ਦੇ ਵਿੱਚ ਆਪ ਆਪਣੀ ਤਲਾਸ਼ੀ ਹੁੰਦੀ ਆ, ਆਪਾਂ ਕੁਛ ਵੀ ਅੰਦਰ ਨਹੀਂ ਲਿਜਾ ਸਕਦੇ, ਇਹ ਪਤਾ ਨਹੀਂ ਕਿਵੇਂ ਪਿਸਤੌਲ ਅੰਦਰ ਲੈ ਆਇਆ। ਤੇ ਬਾਕੀ ਜਿਵੇਂ ਹੁਣ ਆਮ ਆ ਇਹਦਾ ਦਿਮਾਗੀ ਸੰਤੁਲਨ ਵੀ ਠੀਕ ਨਹੀਂ ਸੀਗਾ ਤੇ ਬਾਕੀ ਇਹਦੇ 'ਤੇ ਕੇਸ ਵੀ ਚੱਲਦੇ ਸੀਗੇ, ਪਤਾ ਨਹੀਂ ਇਹਦਾ ਲਾਇਸੈਂਸ ਆ ਕਿਵੇਂ ਕੈਂਸਲ ਨਹੀਂ ਕੀਤਾ ਪੁਲਿਸ ਵਾਲਿਆਂ ਨੇ ਇਹਦੇ ਵੈਪਨ ਦਾ। ਤੇ ਬਾਕੀ ਐਂ ਵੀ ਕਹਿੰਦੇ ਵੀ ਐਂ ਵੀ ਲਿਆ ਕੇ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਵੀ ਹੋਇਆ ਹੋ ਸਕਦਾ ਇਹ ਸਾਰਾ ਕੁਛ, ਵੀ ਇਹਦਾ ਜਿਹੜਾ ਮੁੰਡਾ ਵਾ ਵੀ ਉਹ ਬਾਹਰ ਸੀਗਾ ਕੋਰਟ ਦੇ ਵਿੱਚ, ਵੀ ਉਹਦੇ ਕੋਲੇ ਵੈਪਨ ਨਾ ਹੋਵੇ ਤੇ ਬਾਅਦ 'ਚੋਂ ਨਾ ਇਹਨੂੰ ਫੜਾਤਾ ਹੋਵੇ ਵੈਪਨ। ਇਹ ਤਾਂ ਹੁਣ ਜਾਣੀ ਗਾਂਹ ਕੁਛ ਪਤਾ ਨਹੀਂ ਹੈਗਾ ਵੀ ਕਿਵੇਂ ਵੈਪਨ ਆ ਜਿਹੜਾ ਅੰਦਰ ਆਇਆ ਤੇ ਜਿੱਥੇ ਆ ਇਹਨੇ ਹਮਲਾ ਕੀਤਾ ਹਰਪ੍ਰੀਤ ਸਿੰਘ ਤੇ ਉੱਥੇ ਜਿਵੇਂ ਕੋਈ ਸੀ ਸੀ ਟੀ ਵੀ ਵੀ ਹੈ ਨਹੀਂ ਸੀਗਾ, ਕੁਛ ਵੀ ਨਹੀਂ ਸੀਗਾ ਤੇ ਬਈ ਉਹ ਵੀ ਕੋਈ ਸੀ ਸੀ ਟੀ ਵੀ ਨਹੀਂ ਆਇਆ ਹੈਗਾ। ਤੇ ਪੁਲਿਸ ਨੇ ਆਈਂ ਕਿਹਾ ਵਾ ਵੀ ਅਸੀਂ ਆ ਜਿਹੜਾ ਗਵਾਹ ਉਹ ਜਿਹੜੇ ਉੱਥੇ ਲੋਕ ਮੌਜੂਦ ਸੀਗੇ ਬਈ ਉਹਨਾਂ ਦੀਆਂ ਗਵਾਹੀਆਂ ਦੇ ਆਧਾਰ 'ਤੇ ਕੇਸ ਆ ਜਿਹੜਾ ਉਹ ਦਰਜ ਕਰਾਂਗੇ। ਵੀ ਐਂ ਕਹਿ ਸਕਦੇ ਆ ਇੱਕ ਵੀ ਗੁੱਸਾ ਇੰਨਾ ਕਈ ਵਾਰ ਆਪਣਾ ਇੰਨਾ ਕੁਛ ਕਰਾ ਜਾਂਦਾ ਵਾ ਵੀ ਇੱਕ ਤਾਂ ਹਰਪ੍ਰੀਤ ਸਿੰਘ ਦੀ ਜਿਵੇਂ ਉਹ ਵੀ ਅਫਸਰ ਸੀਗਾ ਅਤੇ ਵੱਡੇ ਅਹੁਦੇ 'ਤੇ ਤੈਨਾਤ ਸੀਗਾ, ਵੀ ਉਹਦੀ ਜਾਨ ਚਲੀ ਗਈ ਇੱਕ ਗੁੱਸੇ ਕਰਕੇ ਹੀ। ਅਤੇ ਜਿਵੇਂ ਜਿਹੜਾ ਮਲਵਿੰਦਰ ਸਿੰਘ ਸੀਗਾ, ਇਹ ਵੀ ਪੰਜਾਬ ਪੁਲਿਸ ਦਾ ਅਧਿਕਾਰੀ ਸੀਗਾ ਅਤੇ ਇਹਦੀ ਵੀ ਗੁੱਸੇ ਕਰਕੇ ਜਿਵੇਂ ਇਹ ਤੋਂ ਵੀ ਘਟਨਾ ਹੋ ਗਈ ਅਤੇ ਹੁਣ ਇਹਦੀ ਜ਼ਿੰਦਗੀ ਵੀ ਆ ਜਿਹੜੀ ਉਹ ਜੇਲ੍ਹ ਦੇ ਵਿੱਚ ਹੀ ਲੰਘੂਗੀ। ਅਤੇ ਐਂ ਕਰਕੇ ਆ ਕਈ ਵਾਰ ਛੋਟੀ ਜਿਹੀ ਗੱਲ ਤੋਂ ਵੱਡੇ ਵੱਡੀ ਗੱਲ ਬਣ ਕੇ ਅਤੇ ਕਈ ਘਰਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਉਹ ਬਰਬਾਦ ਕਰ ਜਾਂਦਾ ਵਾ। ਬਸ ਇਹੀ ਸੀਗੀ ਅੱਜ ਦੀ ਵੀਡੀਓ, ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਅਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਦਿਓ। ਧੰਨਵਾਦ। ਆਈਂ ਅੱਗੇ ਕਿਸੇ ਹੋਰ ਨਵੇਂ ਟੌਪਿਕ 'ਤੇ ਮਿਲਾਂਗੇ।